Sath programme ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹੈਪੀ ਭਗਤਾ ਤੇ ਅੱਜ ਸੱਥ ਦੀ ਪੂਰੀ ਟੀਮ ਤੁਹਾਨੂੰ ਲੈ ਕੇ ਜਾਏਗੀ ਘੱਗਰ ਤੋਂ ਉਸ ਪਾਰ। ਉਸ ਪਾਰ ਕਿਹੜੇ ਪਿੰਡ ਲੈ ਕੇ ਜਾਣਾ, ਉਹ ਪਿੰਡ ਜਾ ਕੇ ਦੱਸਾਂਗੇ, ਪਰ ਇੰਨੀ ਕੁ ਜਾਣਕਾਰੀ ਦੱਸ ਦਈਏ ਕਿ ਘੱਗਰ ਜੋ ਤੁਸੀਂ ਦੇਖ ਰਹੇ ਹੋ, ਇਸ ਘੱਗਰ ਦੀ ਮਾਰ ਹੇਠ ਇਹ ਪਿੰਡ ਰਹੇ ਨੇ, ਬਹੁਤ ਸਮਾਂ ਪਹਿਲਾਂ ਰਹੇ ਨੇ। ਸਰਕਾਰ ਵੱਲੋਂ ਕੁਝ ਜਿਹੜੇ ਬੰਨ ਤਾਂ ਮਾਰੇ ਗਏ, ਪਰ ਹੁਣ ਵੀ ਅ, ਡਰ ਜਿਹੜਾ ਇੱਕ ਸਹਿਮ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਬਣਿਆ ਰਹਿੰਦਾ ਹੈਗਾ ਕਿ ਜਦੋਂ ਮੌਨਸੂਨ ਆਉਂਦੀਆਂ ਨੇ, ਅ, ਬਰਸਾਤੀ ਮੌਸਮ ਆਉਂਦਾ ਹੈ, ਉਦੋਂ ਪੂਰਾ ਡਰ ਹੁੰਦਾ ਜਦੋਂ ਘੱਗਰ ਜਿਹੜਾ ਭਰ ਜਾਂਦਾ ਹੈਗਾ ਤੇ ਮਨਾਂ ਦੇ ਵਿੱਚ ਇੱਕ ਪੂਰਾ ਡਰ ਬਣ ਜਾਂਦਾ ਹੈ ਕਿ ਸਾਡੀਆਂ ਫਸਲਾਂ ਜਿਹੜੀਆਂ ਪੱਕੀਆਂ ਪਕਾਈਆਂ ਰੁੜ ਸਕਦੀਆਂ ਨੇ। ਤੇ ਅੱਜ ਕੀ ਮੁਸ਼ਕਲਾਂ ਨੇ ਉਹਨਾਂ ਪਿੰਡਾਂ ਦੀਆਂ, ਜਿਸ ਪਿੰਡ ਜਾਣਾ ਉਸ ਪਿੰਡ ਦੀਆਂ ਕੀ ਮੁਸ਼ਕਲਾਂ ਨੇ, ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ, ਘੱਗਰ ਦੀ ਮਾਰ ਕਿੰਨੀ ਕੁ ਅ, ਉਸ ਪਿੰਡ ਨੇ ਸਹੀ ਹੈ, ਅ, ਕਿੰਨੀ ਕੁ ਮਾਰ ਚੱਲੀ ਹੈ, ਉਹ ਪਿੰਡ ਜਾ ਕੇ ਦੇਖਾਂਗੇ। ਘੱਗਰ ਬਾਰੇ ਹੋਰ ਥੋੜੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜਿਸ ਲੋਕੇਸ਼ਨ ਤੇ, ਜਿਸ ਜਗ੍ਹਾ ਤੇ ਅਸੀਂ ਇਸ ਸਮੇਂ ਖੜੇ ਹਾਂ, ਅ, ਇਸ ਸਮੇਂ ਘੱਗਰ ਹੈ ਤੇ ਘੱਗਰ ਅ, ਥੱਲੇ ਦੀ ਗੁਜ਼ਰ ਰਿਹਾ ਤੇ ਉੱਪਰ ਦੀ ਭਾਖੜਾ ਅ, ਜਿਹੜੀ ਨਹਿਰ ਆ ਉਹ ਗੁਜ਼ਰ ਰਹੀ ਹੈ। ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ। ਅਸੀਂ ਪਹੁੰਚੇ ਹਾਂ ਜੀ, ਸਾਡੀ ਟੀਮ ਪਹੁੰਚੀ ਹੈ ਘੱਗਰ ਤੋਂ ਪਾਰ। ਪਿੰਡ ਹੈਗਾ ਤੇਈਪੁਰ, ਪਾਤੜਾਂ ਤੋਂ ਤੇਈ ਕਿਲੋਮੀਟਰ ਦੂਰ ਪਿੰਡ ਪੈਂਦਾ ਹੈਗਾ। ਤੇ ਸੜਕਾਂ ਦੀ ਥੋੜੀ ਜਿਹੀ ਹਾਲਤ ਮਾੜੀ ਹੈ, ਉਹ ਰਸਤੇ 'ਚ ਦੇਖਦੇ ਵੀ ਆਏ ਆ ਤੇ ਪਿੰਡ ਜਾ ਕੇ ਦੇਖਦੇ ਆ ਕਿ ਪਿੰਡ ਦੇ ਲੋਕਾਂ ਦੇ ਕਿਸ ਤਰ੍ਹਾਂ ਦੇ ਰੋਸੇ ਨੇ, ਕਿਸ ਤਰ੍ਹਾਂ ਦੇ ਗਿਲੇ ਨੇ। ਆਓ ਫਿਰ ਚੱਲੀਏ ਤੇਈਪੁਰ ਪਿੰਡ ਦੇਖਣ।
ਤਈਪੁਰ ਦਾ ਇਹ ਸਮਾਰਟ ਸਕੂਲ ਆਪਾਂ ਦੇਖਿਆ ਤੇ ਬੱਚਿਆਂ ਦੇ ਨਾਲ ਖੇਡਾਂ ਵੀ ਖੇਡੀਆਂ ਨੇ, ਉਹ ਖੇਡਾਂ ਜਿਹੜੀਆਂ ਹੁਣ ਅਲੋਪ ਹੁੰਦੀਆਂ ਜਾਂਦੀਆਂ ਨੇ। ਗੁੱਲੀ ਡੰਡਾ ਖੇਡਦੇ ਸੀ ਪੁਰਾਣੇ punjab ਦੇ ਵਿੱਚ, ਕੰਚ ਦੀਆਂ ਗੋਲੀਆਂ ਜਿਨ੍ਹਾਂ ਨੂੰ ਕਈ ਥਾਵਾਂ ਤੇ ਬੰਟੇ ਵੀ ਕਿਹਾ ਜਾਂਦਾ ਹੈ, ਛਿੱਤਰ ਕਿੱਲਾ ਖੇਡਿਆ ਜਾਂਦਾ ਸੀ, ਬੱਚੇ ਨਿੱਕੀਆਂ ਬੱਚੀਆਂ ਉਹ ਡੀਟੀ ਦੇ ਨਾਲ ਖੇਡਦੀਆਂ ਹੁੰਦੀਆਂ ਸੀਗੀਆਂ ਤੇ ਇਹ ਖੇਡਾਂ ਹੁਣ ਅਲੋਪ ਹੁੰਦੀਆਂ ਜਾਂਦੀਆਂ ਨੇ। ਸਮਾਰਟ ਸਕੂਲ ਦੇ ਬੱਚਿਆਂ ਨੇ ਤੇ ਅਧਿਆਪਕਾਂ ਨੇ ਇਹ ਖੇਡਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਖੇਡਣ ਦਾ ਆਪਣਾ ਇੱਕ ਆਨੰਦ ਹੈ। ਬੱਚਿਆਂ ਨਾਲ ਵੀ ਕਰਦੇ ਆ ਕਿ ਜਿਹੜੀ ਇਹ ਗੇਮ ਆ ਹੁਣ ਅਸੀਂ ਖੇਡੀ ਸੀਗੀ, ਇਹ ਕੀ ਹੈ ਤੇ ਹੋਰ ਥਾਵਾਂ ਤੇ ਜਿੰਨੇ ਵੀ ਦੋਸਤ ਮਿੱਤਰ ਇਹ ਦੇਖ ਰਹੇ ਨੇ ਉਹ ਇਸ ਨੂੰ ਕਿਸ ਤਰ੍ਹਾਂ ਖੇਡ ਸਕਦੇ ਨੇ। ਸਮੇਂ ਸਾਡੇ ਨਾਲ ਵਿਦਿਆਰਥੀ ਨੇ, ਉਹਨਾਂ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੇਟਾ?
ਸਾਡਾ ਨਾਂ ਸੀਤਲ ਹੈ ਜੀ, ਅਸੀਂ ਪੰਜਵੀਂ ਕਲਾਸ 'ਚ ਪੜ੍ਹਦੇ ਹਾਂ।
ਪੰਜਵੀਂ ਕਲਾਸ 'ਚ ਪੜ੍ਹਦੇ ਹੋ ਤੇ ਪੰਜ ਸਾਲ ਹੋ ਗਏ ਖੇਡਦਿਆਂ ਨੂੰ, ਇਹ ਖੇਡ ਲਗਾਤਾਰ ਖੇਡ ਰਹੇ ਹੋ?
ਹਾਂਜੀ।
ਤੇ ਕੀ ਖੇਡ ਹੈ ਇਹ, ਕਿਵੇਂ ਖੇਡੀ ਜਾ ਸਕਦੀ ਹੈ?
ਇਹ ਜਦੋਂ ਗਾਣਾ ਚੱਲਦਾ ਹੈ ਜੀ, ਇਹ ਸਾਰੇ ਬੱਚੇ ਕ- ਖੜੇ ਹੋ ਕੇ ਇਹ ਅ, ਇੱਟਾਂ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ। ਜਦੋਂ ਗਾਣਾ ਬੰਦ ਹੁੰਦਾ, ਸਾਰੇ ਇੱਟਾਂ ਤੇ ਬੈਠ ਜਾਂਦੇ ਨੇ। ਕਈ ਬੱਚੇ ਆਊਟ ਵੀ ਹੋ ਜਾਂਦੇ ਨੇ ਇਸ ਗੇਮ 'ਚ।
ਤੇ ਜਿਹੜਾ ਲਾਸਟ ਤੇ ਰਹਿ ਜਾਂਦੀਆਂ ਨੇ ਦੋ ਇੱਟਾਂ, ਉਦੋਂ ਕੀ ਹੁੰਦਾ ਹੈਗਾ?
ਉਦੋਂ ਇੱਕ ਇੱਟ ਇੱਕ ਇੱਟ ਚੱਕ ਲੈਂਦਾ ਇੱਕ ਬੱਚਾ ਤੇ ਦੂਜੀ ਇੱਕ ਇੱਟ ਹੋਰ ਰਹਿ ਜਾਂਦੀ ਹੈ ਤੇ ਉਹ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ। ਜਦੋਂ ਇੱਕ ਬ- ਇੱਕ ਬੱਚਾ ਉਹਦੇ ਇੱਟ ਤੇ ਉੱਪਰ ਬਹਿ ਜਾਂਦਾ ਹੈ ਤੇ ਦੂਜਾ ਹਾਰ ਜਾਂਦਾ ਹੈ।
ਉਹ ਬ- ਉਹ ਬੱਚਾ ਜਿੱਤ ਜਾਂਦਾ ਹੈਗਾ।
ਹਾਂ।
ਤੇ ਇਸ ਖੇਡ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਖੇਡਾਂ ਜਿਹੜੀਆਂ ਤੁਸੀਂ ਸਕੂਲ 'ਚ ਖੇਡਦੇ ਹੋ?
ਖੋ ਖੋ, ਕਬੱਡੀ, ਕੁਸ਼ਤੀ, ਗੁੱਲੀ ਡੰਡਾ, ਕਬੱਡੀ।
ਅੱਛਾ, ਤੇ ਅ, ਅਧਿਆਪਕ ਕਿੰਨਾ ਕੁ ਸਹਿਯੋਗ ਕਰਦੇ ਨੇ, ਪਿਆਰ ਕਰਦੇ ਨੇ ਕਿ ਕੁੱਟਦੇ ਵੀ ਨੇ?
ਪਿਆਰ ਕਰ ਪਿਆਰ ਕਰਦੇ ਆ ਜੀ ਥੋੜਾ।
ਗੱਪ ਤਾਂ ਨਹੀਂ ਮਾਰਦੇ?
ਨਹੀਂ।
ਕੁੱਟਦਾ ਤਾਂ ਨਹੀਂ ਕੋਈ ਅਧਿਆਪਕ?
ਨਹੀਂ ਜੀ।
ਤੇ ਗਾਣਾ ਆਉਂਦਾ? ਜਿਵੇਂ ਗਾਣੇ ਦੇ ਤੁਸੀਂ ਹੁਣ ਖੇਡ ਤਾਂ ਖੇਡ ਰਹੇ ਸੀਗੇ, ਤੇ ਕੋਈ ਗਾਣਾ ਆਉਂਦਾ ਤੈਨੂੰ? ਆਉਂਦਾ?
ਗਾਣਾ ਨਹੀਂ ਆਉਂਦਾ ਜੀ।
ਕੀ ਆਉਂਦਾ ਤੈਨੂੰ?
ਸ਼ੇਰ।
ਹੈ?
ਸ਼ੇਰ।
ਸ਼ੇਰ ਆਉਂਦਾ ਕਿ ਬਿੱਲੀ ਆਉਂਦੀ ਹੈ? ਸ਼ੇਰ ਆਉਂਦਾ, ਚੱਲ ਸ਼ੇਰ ਸੁਣਾ।
कांच का गिलास पत्थर पर फोड़ दूं, आजा मेरे यार घर पर छोड़ दूं।
ਕਿਆ? ਕੱਚ ਦਾ ਗਲਾਸ
पत्थर पर फोड़ दूं, आजा मेरे यार घर पर छोड़ दूं।
हाँ। ਆ ਜਾ ਮੇਰੇ ਯਾਰ ਘਰ ਪਰ ਛੋੜ ਦੂੰ। ਲਓ ਵੀ ਆਪਾਂ ਆਨੰਦ ਮਾਣਿਆ, ਹੁਣ ਜਾਂਦੇ ਹੋ ਫਿਰ ਇੱਕ ਵਾਰੀ ਐਂ ਜੇ ਕਰ ਦਿਓ ਮੈਨੂੰ। ਬੱਚਿਆਂ ਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਐਕਟੀਵਿਟੀ ਕਰਾਉਣੀਆਂ ਪੈਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਮੋਬਾਈਲਾਂ ਤੇ ਤਾਂ ਜ਼ਰੂਰ ਲੱਗ ਜਾਂਦੇ ਨੇ ਪਰ ਕਲਾ ਦੇ ਨਾਲ ਘੱਟ ਜੁੜਦੇ ਨੇ?
ਬਿਲਕੁਲ ਜੀ ਬਿਲਕੁਲ, ਮੁਸ਼ਕਿਲ ਤਾਂ ਥੋੜ੍ਹੀ ਪੇਸ਼ ਆਉਂਦੀ ਹੈ ਸਾਨੂੰ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਟਰੈਂਡ ਹੈ ਬੱਚਿਆਂ ਦਾ, ਉਹ ਬਿਲਕੁਲ ਮੋਬਾਇਲ ਨਾਲ ਟੱਚ ਹੋ ਗਿਆ ਅਤੇ ਬੱਚੇ ਇਲੈਕਟ੍ਰੋਨਿਕ ਚੀਜ਼ਾਂ ਨਾਲ ਜ਼ਿਆਦਾ ਜੁੜ ਗਏ ਆ। ਪਰ ਉਹਨਾਂ ਚੀਜ਼ਾਂ ਨੂੰ ਸਭ ਤੋਂ ਹਟ ਕੇ ਵੱਖਰੇ ਤੌਰ 'ਤੇ ਅਸੀਂ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਨਾਲ ਅਸੀਂ ਬੱਚਿਆਂ ਨੂੰ ਪੁਰਾਣੀ ਗੇਮਾਂ ਦੇ ਵਿੱਚ ਜੋੜਦੇ ਹਾਂ। ਅਸੀਂ ਜੋ ਵੀ ਬੱਚੇ ਨੂੰ ਇਕੱਠੇ ਕਰਦੇ ਹਾਂ ਅਤੇ ਮਤਲਬ ਨਾਲ ਆਪ ਪਲੇ ਕਰਦੇ ਹਾਂ ਸਾਰੀ ਗੇਮਸ, ਅਤੇ ਵਿੱਚ ਬੱਚਿਆਂ ਨੂੰ ਫਿਰ ਇਨਵੋਲਵ ਕਰਕੇ ਉਹ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ, ਜਿੱਥੇ ਸਰ ਜੀ ਪੁਰਾਣੇ ਅਧਿਆਪਕ ਅਕਸਰ ਬੱਚਿਆਂ ਦੇ ਉੱਤੇ ਜਦੋਂ ਕਹਿੰਦੇ ਨੇ ਕਿ ਮਾਰ ਬਹੁਤ ਪੈਂਦੀ ਸੀ ਜਦੋਂ ਅਸੀਂ ਪੜ੍ਹਦੇ ਜਾਂ ਤੁਸੀਂ ਪੜ੍ਹਦੇ ਹੋਵੋਗੇ, ਮੁਰਗੇ ਬਣਾ ਲੈਂਦੇ ਸੀਗੇ, ਧੁੱਪੇ ਖੜਾ ਕਰ ਦਿੰਦੇ ਸੀ ਬਾਹਾਂ ਖੜੀਆਂ ਕਰਕੇ। ਅੱਜ ਦੇ ਅਧਿਆਪਕਾਂ 'ਚ ਕੀ ਫਰਕ ਪਊ?
ਸਰ, ਅੱਜ ਦੇ ਅਧਿਆਪਕ ਬਹੁਤ ਹੀ ਪਿਆਰ ਨਾਲ ਪੜ੍ਹਾਉਂਦੇ ਆ, ਕਿਉਂਕਿ ਬੱਚੇ ਨਾ ਤਾਂ ਕੁੱਟ ਖਾਣ ਵਾਲੇ ਆ ਅਤੇ ਨਾ ਕੁੱਟੇ ਜਾਂਦੇ ਆ, ਕਿਉਂਕਿ ਬਹੁਤ ਛੋਟੇ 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 ਬੱਚੇ ਆ, ਪਿਆਰੇ ਪਿਆਰੇ ਬੱਚੇ ਆ, ਅਤੇ ਜਿੰਨਾ ਪਿਆਰ ਨਾਲ ਆਪਾਂ ਪੜ੍ਹਾ ਸਕਦੇ ਹਾਂ, ਸਿੱਖ ਸਕਦੇ ਬੱਚੇ, ਉਹ ਕੁੱਟਣਾ ਕਦੇ ਨਹੀਂ ਸਿੱਖਦੇ। ਇੱਕ ਵਾਰੀ ਬੱਚੇ ਦੇ ਡਰ ਪੈਦਾ ਹੋ ਗਿਆ ਤਾਂ ਉਹ ਕਦੇ ਨਹੀਂ ਸਿੱਖੂਗਾ, ਉਹ ਸਕੂਲੋਂ ਭੱਜੂਗਾ।
ਨਾਲੇ ਪਲੇ ਵੇ ਮੈਥਡ ਨਾਲ ਸਿਖਾਇਆ ਜਾਂਦਾ ਵਾ, ਬੱਚਾ ਭੱਜਦਾ ਨਹੀਂ। ਜਿਵੇਂ ਸਾਡੇ ਆਹ ਵੇਖੋ ਐਲ ਸੀ ਡੀ ਲੱਗੀ ਹੋਈ ਆ, ਜਿਹਦੇ ਉਹਦੇ ਵਿੱਚ ਚੱਲਦਾ, ਨਾਲ ਦੀ ਨਾਲ ਬੱਚਾ ਸਿੱਖਦਾ ਵੇਂਹਦਾ ਫੋਟੋ ਨੂੰ ਵੇਖ ਵੇਖ ਕੇ।
ਜੀ।
ਜਿਹੜੀ ਚੀਜ਼ ਅਸੀਂ ਮਹੀਨੇ 'ਚ ਨਹੀਂ ਸਿਖਾ ਸਕਦੇ, ਅਸੀਂ ਦਿਨਾਂ 'ਚ ਸਿਖਾ ਦਿੰਦੇ ਹਾਂ।
ਜੀ।
ਜਿਵੇਂ ਭਲਾਵੇਂ ਅੱਖਰ ਆ, ਬੱਚਾ ਨਰਸਰੀ ਵਾਲਾ ਸਾਡਾ ਜਿਹੜਾ ਏ ਬੀ ਸੀ ਨੂੰ ਇੰਨੀ ਛੇਤੀ ਕਰਦਾ ਵੀ ਚਲੋ ਐਮ ਚੁੱਕ ਕੇ ਲਿਆਓ, ਬੱਚਾ ਚੁੱਕ ਕੇ ਲਿਆਉਂਦਾ ਨਾਲ ਦੀ ਨਾਲ। ਕੋਈ ਵੀ ਅੱਖਰ ਆ, ਬੱਚਾ ਬਹੁਤ ਜ਼ਿਆਦਾ ਛੇਤੀ ਪਲੇ ਵੇ ਮੈਥਡ ਨਾਲ ਇੰਨਾ ਵਧੀਆ ਸਿੱਖਦਾ ਹੈ ਵੀ ਇਸ ਤੋਂ ਵਧੀਆ ਕੋਈ ਸਿੱਖ ਨਹੀਂ ਸਕਦਾ।
ਕੀ ਹਾਲ ਆ ਵੀਰ?
ਵਧੀਆ ਬਾਈ, ਤੁਸੀਂ ਸੁਣਾਓ?
ਕਿਵੇਂ ਹੋ? ਕਿੱਧਰ ਚੱਲੇ?
ਵਧੀਆ। ਬਸ ਕੋਈ ਨਹੀਂ ਭਰਾ, ਘਰ ਕੰਮਣ ਚੱਲੇ ਸੀਗੇ।
ਘੁੰਮਣ ਚੱਲੇ ਹੋ? ਅੱਛਾ, ਖੇਤਾਂ ਨੂੰ ਨਹੀਂ ਜਾਂਦੇਗੇ?
ਜਾਂਦੇ ਹਾਂ ਜੀ।
ਕਦੋਂ?
ਬਸ ਹੁਣ ਖੇਤਾਂ ਨੂੰ ਜਾ ਰਹੇ ਹਾਂ।
ਗੇੜਾ ਕੱਢਣ ਕਿ ਪੱਠੇ ਪੁੱਠੇ ਲੈਣ ਚੱਲੇ ਹੋ?
ਹੁਣ ਇਸ ਟਾਈਮ ਤੇ ਗੇੜਾ ਕੱਢਣ ਜਾਂਦੇ, ਸਵੇਰੇ ਪੱਠੇ ਲਿਆਈਦੇ ਆ।
ਅੱਛਾ, ਸਵੇਰੇ ਪੱਠੇ ਪੱਠੇ ਗੱਡੇ ਤੇ ਲੈ ਕੇ ਆਉਂਦੇ ਹੋ ਕਿ ਮੋਟਰਸਾਈਕਲ ਤੇ?
ਰੇਹੜੀ ਤੇ, ਰੇਹੜੀ ਤੇ ਜੀ।
ਹੈ ਰੇੜੀ ਤੇ?
ਹਾਂਜੀ।
ਰੇੜੀ ਕੇ ਮੋਟਰਸਾਈਕਲ ਵਾਲੀ ਬਣਾਈ ਹੋਈ ਆ?
ਨਹੀਂ ਨਹੀਂ, ਦੂਜੀ ਢੱਗਿਆਂ ਵਾਲੀ।
ਪੁਰਾਣਾ ਕਲਚਰ,
ਅੱਛਾ, ਟੱਗੇ ਵਾਲੀ।
ਹਾਂਜੀ।
ਪੁਰਾਣਾ ਕਲਚਰ ਸਾਂਭ ਕੇ ਰੱਖਿਆ ਜੀ।
ਪੂਰਾ ਸੱਭਿਆਚਾਰ ਤੇ ਪੁਰਾਣੇ ਸੱਭਿਆਚਾਰ ਦੇ ਤੇ ਕੁੜਤਾ ਚਾਦਰਾ ਹੁੰਦਾ ਸੀ, ਚਾਦਰਾ ਨਹੀਂ ਪਾਇਆ ਹੋਇਆ।
ਹਾਂਜੀ ਹਾਂਜੀ। ਉਹ ਚਾਦਰਾ ਹੁਣ ਬੰਨਣਾ ਨਹੀਂ ਆਉਂਦਾ ਨਾ ਨੌਜਵਾਨਾਂ ਨੂੰ।
ਉਹ ਬੰਨਣਾ ਨਹੀਂ ਆਉਂਦਾ ਤੇ ਉਹ
ਨਹੀਂ ਜੀ, ਇਹ ਟ੍ਰੈਂਡ ਟ੍ਰੈਂਡਿੰਗ ਆ ਗਿਆ ਜੀ, ਪੇਂਡੂ ਵੀ ਮਾਡਰਨ ਹੋ ਗਏ ਜੀ ਹੁਣ।
ਪੇਂਡੂ ਵੀ ਮਾਡਰਨ ਹੋ ਗਏ ਗੇ। ਤੇ ਜੇ ਹੁਣ ਤੁਸੀਂ ਦੋਨੇ ਖੜੇ ਤਾਂ ਆਏ ਆ, ਜਿਵੇਂ ਰੇਸ ਲਾਉਣੀ ਹੁੰਦੀ ਆ, ਰੇਸ ਨਾਲ ਲਵਾ ਨਾ ਦਈਏ ਅੱਜ?
ਨਾ ਜੀ ਨਾ, ਅਸੀਂ ਤਾਂ ਉਂਝ ਹੀ ਖੜੇ ਆ।
ਹੈ
ਚਲੋ ਵੇਖ ਲਓ ਜੀ, ਤੁਹਾਡੀ ਮਰਜ਼ੀ।
ਕੁੰਡੇ ਟੁੱਟ ਜਾਣਗੇ ਜੀ।
ਮੈਂ ਲਾਵਾਂਗੇ, ਤੁਸੀਂ ਲਾਓਗੇ?
ਤੁਸੀਂ ਚਲਾਉਣਾ, ਤੁਸੀਂ ਚਲਾ ਲਓ ਜੀ।
ਨਹੀਂ, ਤੁਸੀਂ ਚਲਾਓ, ਮੈਂ ਇੱਥੋਂ ਇੱਕ ਦੋ ਤਿੰਨ ਕਰਦਾ, ਤੁਸੀਂ ਲੰਘ ਜਾਓ।
ਠੀਕ।
ਠੀਕ ਹੈ, ਦੇਖਾਂ ਕਿਹੜਾ ਮੂਹਰੇ ਨਿਕਲਦਾ।
ਓਕੇ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਵਧੀਆ
ਕਿਵੇਂ ਹੋ?
ਠੀਕ ਠਾਕ
ਠੀਕ ਠਾਕ?
ਜੀ, ਵਧੀਆ। ਹਾਂਜੀ, ਠੀਕ ਹੈ ਜੀ।
ਠੀਕ ਠਾਕ ਜੀ।
ਕਿੱਧਰ ਚੱਲੇ?
ਖਨੌਰੀ ਨੂੰ ਚੱਲੇ ਆ ਜੀ।
ਖਨੌਰੀ ਕੀ ਕਰਨ ਚੱਲੇ ਹੋ?
ਹਾਂਜੀ, ਆਪ ਸਮਾਨ ਲੈਣ ਚੱਲੇ ਰੀਪਰ ਦਾ ਜੀ।
ਅੱਛਾ, ਰੀਪਰ ਦਾ ਕੰਮ ਕਰਦੇ ਹੋ ਜਾਂ ਆਪਣੇ ਘਰ ਦਾ?
ਹਾਂਜੀ ਕੋਈ ਹਾਂਜੀ, ਨਹੀਂ, ਘਰ ਦਾ ਹੀ ਕੰਮ ਕਰਦੇ ਆ ਤੇ ਰੀਪਰ ਦਾ ਵੀ ਆਪਣੇ ਕੋਲ।
ਤੇ ਹੋਰ ਕੀ ਕੰਮ ਆ?
ਹਾਂ, ਹੋਰ ਜੀ, ਬਸ ਇਹੋ ਹੀ ਆ, ਖੇਤੀਬਾੜੀ ਦੇ।
ਖੇਤੀਬਾੜੀ ਹੈ।
ਹਾਂਜੀ ਹਾਂਜੀ ਹਾਂ।
ਤੇ ਪਿੰਡ ਦਾ ਵਿਕਾਸ ਹੋਇਆ ਕਿ ਨਹੀਂ ਹੋਇਆ?
ਕੋ ਹਾਂਜੀ, ਕੋਈ ਨਹੀਂ, ਬਸ ਤੁਹਾਡੇ ਸਾਹਮਣੇ ਹੀ ਆ, ਕੀ ਹੋਇਆ ਵੇਖ ਲਓ ਜੀ।
ਤੇ ਨਹੀਂ ਸੜਕਾਂ ਛੁੜਕਾਂ, ਜਿਵੇਂ ਪਿੰਡ ਮੈਂ ਆਇਆ ਸੀ, ਸੜਕਾਂ ਬੜੀਆਂ ਖਰਾਬ ਆ।
ਸੜਕਾਂ ਜੀ ਢਾਈ ਸਾਲ ਹੋ ਗਏ ਆ ਜੀ।
ਹੂੰ
ਮੈਂ ਨਾ ਇਹ ਬੁਰਾ ਹਾਲ ਹੋ ਗਿਆ ਸਾਡੇ ਮੋਟਰਸਾਈਕਲਾਂ ਦਾ ਵੀ ਤੇ ਕੋਈ ਵਹੀਕਲਾਂ ਦਾ ਵੀ, ਕੋਈ ਇੱਥੋਂ ਦੇ ਸੁਣਦਾ ਨਹੀਂ। ਤਿੰਨ ਸੜਕਾਂ ਲੱਗਦੀਆਂ ਪਿੰਡ ਨੂੰ ਜੀ, ਤੇ ਇਹਨਾਂ ਜੋ ਤਿੰਨਾਂ ਚੋਂ ਇੱਕ ਵੀ ਨਹੀਂ ਚੱਜਦੀ।
ਜੀ। ਮਤਲਬ
ਆਉਣ ਵਾਲੇ ਸਮੇਂ 'ਚ ਮੇਰੇ ਹਿਸਾਬ ਨਾਲ, ਜਿਵੇਂ ਕਹਿੰਦੇ ਨੇ ਪੁਰਾਣੇ ਬਜ਼ੁਰਗ, ਕਹਿੰਦੇ ਵੀ ਅਸੀਂ ਕੱਚੇ ਰਸਤੇ ਥਾਣੀ ਲੰਘ ਕੇ ਆਉਂਦੇ ਆ, ਤੇ ਮੇਰੇ ਹਿਸਾਬ ਨਾਲ ਆਪਾਂ ਪੰਜ ਚਾਰ ਸਾਲਾਂ ਤੱਕ ਕੱਚਾ ਰਸਤਾ ਹੀ ਬਣ ਜਾਣਾ ਜੀ ਇਹ।
ਹੂੰ ਹੂੰ ਇਹ ਕੱਚਾ ਰਸਤਾ ਹੀ ਬਣ ਜਾਣਾ। ਜੇ ਦਹੀਂ ਦਾ ਡੋਲਣਾ ਭਰ ਕੇ ਤੁਹਾਨੂੰ ਦੇ ਕੇ ਤੋਰੀਏ ਸੜਕ ਤੇ ਇਸ ਤੇ, ਤਾਂ ਕੀ ਬਣ ਕੇ ਲਿਆਉਂਗੇ?
ਹਾਂ, ਲੱਸੀ ਬਣੂਗੀ, ਹੋਰ ਤੇ ਕੀ ਬਣਨਾ ਹੈ।
ਹੈਂ, ਲੱਸੀ ਬਣੂਗੀ?
ਹਾਂਜੀ।
ਲੀਡਰ ਪੁੱਛਦੇ ਨਹੀਂਗੇ।
ਹਾਂ।
ਹਾਂ, ਬਾਅਦ 'ਚ ਜਦੋਂ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਭੱਜਦੇ ਆ ਇੱਧਰ ਨੂੰ।
ਅੱਛਾ ਜੀ।
ਤੇ ਹਾਂਜੀ, ਤੇ ਬਾਅਦ ਹੀ ਬਾਅਦ ਚ ਕੋਈ ਨਹੀਂ ਇੱਥੇ ਬੋਰਡ ਦਾ ਬਾੜਦਾ ਜੀ। ਇੱਥੇ ਤਾਂ ਵੇਖ ਲਓ ਕਿੰਨਾ ਚਿਰ ਹੋ ਗਿਆ ਹੈ।
ਤੇ ਜੇ ਕਿਸੇ ਲੀਡਰ ਨੂੰ ਮਗਰ ਬਿਠਾ ਦਈਏ, ਮੰਤਰੀ ਨੂੰ, ਤਾਂ ਕੀ ਬਣੂਗਾ?
ਉਹ ਹੁਣ ਨਾ ਬਣਨਾ ਕੀ, ਢਿ- ਢਿੱਡ ਦੁਖ ਜੂਗਾ, ਚਾਰ ਦਿਨ ਨੀਂਦ ਨਹੀਂ ਆਉਣੀ ਉਹਨੂੰ ਤਾਂ। ਹਾਂਜੀ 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 ਹਾਂਜੀ।
ਜੀ।
ਝੱਲਿਆ ਜੀ ਨੂੰ ਜੀ ਹੁੰਦੀ ਏ, ਹੋਰ ਮੁਹੱਬਤ ਕੀ ਹੁੰਦੀ ਹੈ? ਬਿਲਕੁਲ ਜੀ, ਮੁਹੱਬਤ ਇਹੀ ਹੈ ਕਿ ਪਿੰਡ ਦੇ ਵਿੱਚ ਜਾਓ ਤਾਂ ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਨੇ। ਅੱਜ ਆਪਾਂ ਤੇਈਪੁਰ ਪਿੰਡ ਦੇਖ ਰਹੇ ਹਾਂ ਤੇ ਤੇਈ ਪਿੰਡ ਪੁਰ ਦੇ ਇਸ ਘਰ ਦੇ ਵਿੱਚ ਬੈਠੇ ਹਾਂ। ਔਰਤਾਂ ਇਸ ਘਰ ਦੀਆਂ ਬੀਬੀਆਂ ਇਕੱਠੀਆਂ ਹੋਈਆਂ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ।
ਬੜੇ ਉਦਾਸ ਲੱਗਦੇ ਹੋ, ਪੇਕੇ ਨਹੀਂ ਗਏ ਲੱਗਦਾ?
ਨਹੀਂ, ਪੇਕੇ ਤਾਂ ਕੱਲ੍ਹ ਹੀ ਜਾ ਕੇ ਆਏ ਆ।
ਕੱਲ੍ਹ ਹੀ ਜਾ ਕੇ ਆਏ ਹੋ?
ਹਾਂਜੀ।
ਤੇ ਨਹੀਂ, ਪੇਕੇ ਕਿੰਨੇ ਚਿਰ ਬਾਅਦ ਜਾਂਦੇ ਹੋ?
ਪੇਕੇ ਚੱਲੀ ਜਾਈਦਾ ਦੋ ਤਿੰਨ ਮਹੀਨਿਆਂ ਬਾਅਦ।
ਦੋ ਤਿੰਨ ਮਹੀਨਿਆਂ ਬਾਅਦ।
ਹਾਂਜੀ।
ਤੇ ਨਵੀਆਂ ਨੂੰਹਾਂ ਜਿਹੜੀਆਂ ਉਹ ਕਿੰਨੇ ਚਿਰ ਬਾਅਦ ਜਾਂਦੀਆਂ ਨੇ?
ਉਹ ਤਾਂ ਉਹਨਾਂ ਦੀ ਮਰਜ਼ੀ ਆ, ਭਾਵੇਂ ਉਹ ਮਹੀਨੇ ਬਾਅਦ।
ਨਾਲੇ ਕਹਿੰਦੇ ਸੱਸਾਂ ਦੀ ਮਰਜ਼ੀ ਚੱਲਦੀ ਹੁੰਦੀ ਆ।
ਸਾਰਿਆਂ ਦੀ ਰਲ ਮਿਲ ਕੇ ਪਰਿਵਾਰ 'ਚ ਚੱਲਣੀ ਚਾਹੀਦੀ ਆ।
ਅੱਛਾ, ਤੁਹਾਡੀ ਚੱਲਦੀ ਪੂਰੀ?
ਚੱਲਦੀ।
ਤੁਹਾਡੀ ਇਕੱਲੇ ਦੀ ਚੱਲਦੀ ਕਿ ਨੂੰਹ ਦੀ ਚੱਲਦੀ?
ਨਹੀਂ, ਸਾਰਿਆਂ ਦੀ ਰਲ ਮਿਲ ਕੇ ਚੱਲਦੀ ਸਾਡੀ ਤੇ ਪਰਿਵਾਰ ਵਿੱਚ।
ਬੀਬੀ ਜੀ, ਜਦੋਂ ਪੁੱਤ ਪਰਦੇਸ ਜਾਂਦਾ ਹੈਗਾ ਤੇ ਮਾਵਾਂ ਚੇਤੇ ਕਰਦੀਆਂ ਕਿ ਨਹੀਂ ਕਰਦੀਆਂ?
ਹਾਂਜੀ, ਕਰਦੀਆਂ ਬਿਲਕੁਲ।
ਕਿੰਨਾ ਕੁ ਚੇਤੇ ਕਰਦੀਆਂ?
ਬਹੁਤ ਜ਼ਿਆਦਾ।
ਕਿੰਨਾ? ਪੁੱਤ ਗਿਆ ਹੋਇਆ ਪਰਦੇਸ?
ਹਾਂਜੀ ਹਾਂਜੀ, ਗਿਆ ਵਾ।
ਤੇ ਕਿੰਨਾ ਦਿਲ ਕਰਦਾ ਮਿਲਣ ਨੂੰ ਪੁੱਤ ਨੂੰ?
ਬਹੁਤ ਦਿਲ ਕਰਦਾ।
ਅੱਛਾ, ਤੇ ਜਦੋਂ ਆਉਂਦਾ ਤੇ ਉਦੋਂ ਕਿੰਨਾ ਘੁੱਟ ਕੇ ਮਿਲਦੇ ਹੋ?
ਬਸ ਜਿੰਨਾ ਵੀ ਮਿ- ਘੁੱਟ ਕੇ ਮਿਲਿਆ ਜਾਂਦਾ ਮਿਲੀਦਾ ਵਾ।
ਤੇ ਪੂਰਾ ਚਾਅ ਚੜਦਾ ਹੋਊਗਾ ਕਿ ਪੁੱਤ ਆ ਗਿਆ, ਕਿ ਐਂ ਕਹਿੰਦੇ ਨੇ ਕਿ ਇੱਧਰ ਹੀ ਰਹਿ, ਪੈਸੇ ਭੇਜੀ ਜਾ?
ਹਾਂਜੀ ਹਾਂਜੀ। ਨਹੀਂ ਜੀ, ਮਿਲਣ ਦੀ ਵੀ ਇੱਛਾ ਹੁੰਦੀ ਆ।
ਅੱਛਾ, ਮਿਲਣ ਦੀ ਵੀ ਇੱਛਾ ਹੁੰਦੀ ਹੈ।
ਹਾਂਜੀ।
ਕੀ ਕੰਮ ਕਰਦੇ ਹੋ ਜੀ?
ਹਾਂਜੀ sir, I am working as a English teacher.
ਘਰੇ ਤਾਂ ਪੰਜਾਬੀ ਬੋਲਦੇ ਹੋ, ਘਰੇ ਵੀ ਅੰਗਰੇਜ਼ੀ?
ਜੀ ਨਹੀਂ ਨਹੀਂ ਸਰ, ਪੰਜਾਬੀ ਬੋਲਦੇ ਹਾਂ, ਆਪਣੀ ਮਾਤ ਭਾਸ਼ਾ ਬੋਲਣੀ ਚਾਹੀਦੀ ਜਿਹੜੀ।
ਇਸੇ ਪਿੰਡ ਦੇ ਹੋ?
ਨਹੀਂ, ਮੈਰਿਡ ਸੁਨਾਮ।
ਅੱਛਾ, ਇਸ ਪਿੰਡ ਦੇ ਧੀ ਹੋ?
ਧੀ, ਹਾਂਜੀ।
ਅੱਛਾ, ਤੁਸੀਂ ਤਾਂ ਫਿਰ ਪੇਕੇ ਆਏ ਹੋਏ ਹੋ। ਕਿੰਨੇ ਦਿਨਾਂ ਬਾਅਦ ਆਏ ਹੋ?
ਹਾਂਜੀ, ਮਹੀਨੇ ਬਾਅਦ।
ਮਹੀਨੇ ਬਾਅਦ ਆਏ ਹੋ? ਸੱਚੀ ਆਂਟੀ, ਮਹੀਨੇ ਬਾਅਦ ਆਏ ਕਿ ਰੋਜ਼ ਹੀ ਆ ਜਾਂਦੀ?
ਹਾਂਜੀ, ਮਹੀਨੇ ਬਾਅਦ ਆਇਆ।
ਕਹਿੰਦੇ ਨੇ ਕੁੜੀ ਰੋਜ਼ ਹੀ ਆ ਜਾਂਦੀ ਹੈ।
ਨਹੀਂ, ਮਹੀਨੇ ਬਾਅਦ ਆਈ ਆ।
ਤੇ ਕੁੜੀ ਨੂੰ ਦੇ ਕੇ ਵੀ ਤੋਰਨਾ ਪੈਂਦਾ ਨਾ ਕੁਛ ਨਾ ਕੁਛ।
ਹਾਂਜੀ, ਬਿਲਕੁਲ।
ਅੱਛਾ, ਕੀ ਦੇ ਕੇ ਤੋਰਦੇ ਹੋ ਫਿਰ?
ਜੋ ਸਰਦਾ ਪੈਂਦਾ ਪੈਸੇ ਦੇਈਦੇ ਆ।
ਜ਼ਿਆਦੇ ਤਾਂ ਨਹੀਂ ਮੰਗਦੀ ਧੀ?
ਨਹੀਂ ਨਹੀਂ, ਧੀਆਂ ਨਹੀਂ ਜ਼ਿਆਦਾ ਮੰਗਦੀਆਂ।
ਦਾਜ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਚਲੋ ਹੁਣ ਅੱਗੇ ਤਾਂ ਲੋਕੀ ਲੈਂਦੇ ਸੀਗੇ ਮੂੰਹੋਂ ਮੰਗ ਮੰਗ ਕੇ, ਹੁਣ ਹੁਣ ਦੁਨੀਆ ਨਹੀਂ ਲੈਂਦੀ ਹੈ।
ਹੂੰ ਤੁਸੀਂ ਕਿੰਨਾ ਕੁ ਦਾਜ ਲਿਆ ਸੀ?
ਅਸੀਂ ਤਾਂ ਲਿਆ ਹੀ ਨਹੀਂ ਗਾ।
ਨਹੀਂ, ਤੁਹਾਡੇ ਵੇਲੇ?
ਸਾਡੇ ਵੇਲੇ ਤਾਂ ਜੋ ਮਾਂ ਪਿਓ ਨੇ ਦੇ ਦਿੱਤਾ ਲੈ ਲਿਆ, ਨਾ ਕਿਸੇ ਨੇ ਕਿਹਾ ਵੀ ਵੱਧ ਲੈਣਾ ਨਾ ਵੀ ਘੱਟ।
ਅੱਛਾ, ਤੇ ਅੰਕਲ ਜੀ ਨੂੰ ਅ, ਸਾਈਕਲ ਦਿੱਤਾ ਸੀ ਕਿ ਸਕੂਟਰ ਦਿੱਤਾ?
ਨਾ, ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ।
ਹੈ, ਕੁਝ ਵੀ ਨਹੀਂ ਦਿੱਤਾ, ਖਾਲੀ ਤੁਰ ਕੇ ਆਉਂਦੇ ਸੀਗੇ।
ਹਾਂਜੀ, ਨਾ। ਹੋਰ ਸਾਈਕਲ ਆਪਣਾ ਲੈ ਜਾਂਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਜੀ ਤੁਹਾਡੇ?
ਵਧੀਆ ਜੀ।
ਜਵਾਕਾਂ ਨੂੰ ਸਕੂਲ ਤੋਰਨਾ ਪੈਂਦਾ, ਇਹਨਾਂ ਦਿਨਾਂ ਦੇ ਵਿੱਚ ਐਡਮਿਸ਼ਨਾਂ ਹੋ ਰਹੀਆਂ ਨੇ, ਬੱਚੇ ਸਕੂਲ ਜਾਣ ਲਈ ਤਿਆਰ ਹੋ ਰਹੇ, ਨਵੇਂ ਝੋਲੇ, ਨਵੇਂ ਬਸਤੇ, ਨਵੀਆਂ ਕਿਤਾਬਾਂ, ਨਵੇਂ ਅਧਿਆਪਕ, ਤੇ ਬੱਚਿਆਂ ਨੂੰ ਸਕੂਲ ਭੇਜਣ ਵੇਲੇ ਮਾਵਾਂ ਕਿੰਨੀਆਂ ਕੁ ਔਖੀਆਂ ਹੁੰਦੀਆਂ?
ਹਾਂਜੀ। ਹਾਂਜੀ। ਕੋਈ ਔਖਿਆ ਨਹੀਂ, ਖੁਸ਼ੀ ਮਿਲਦੀ ਆ ਬੱਚੇ ਨੂੰ ਸਕੂਲ ਭੇਜ ਕੇ।
ਨਹੀਂ, ਅ, ਬੱਚੇ ਤਾਂ ਹੁੰਦੇ ਹੋਣੇ ਵੀ ਸਕੂਲ ਨਹੀਂ ਜਾਣਾ, ਉਦੋਂ ਤਿਆਰ ਕਰਾਉਣਾ ਔਖਾ ਹੁੰਦਾ।
ਨਾ ਬ ਨਾ ਬੱਚੇ ਵੀ ਖੁਸ਼ ਹੋ ਕੇ ਚਲੇ ਜਾਂਦੇ ਆ।
ਜਦੋਂ ਪੁੱਤ ਪਰਦੇਸ ਜਾਂਦਾ ਹੈ ਤੇ ਉਦੋਂ ਫਿਰ ਕਿੰਨਾ ਕੁ ਮਹਿਸੂਸ ਹੁੰਦਾ ਕਿ ਪੁੱਤ ਪਰਦੇਸ ਚਲਾ ਗਿਆ?
ਫਿ- ਫਿਕਰ ਕੀ, ਆਪ ਵੀ ਨਾਲ ਹੀ ਚਲੇ ਜਾਈਦਾ ਵਾ।
ਅੱਛਾ,
ਹਾਂਜੀ, ਇੱਥੇ ਬਹਿ ਕੇ ਕੀ ਕਰਨਾ ਹੁੰਦਾ।
ਤੇ ਦਰਾਣੀ ਜਠਾਣੀ ਦਾ ਰਿਸ਼ਤਾ ਕਿਹੋ ਜਿਹਾ ਹੁੰਦਾ ਹੈਗਾ?
ਬਹੁਤ ਵਧੀਆ, ਬਹੁਤ ਸੋਹਣਾ, ਭੈਣਾਂ ਭੈਣਾਂ ਦਾ ਹੁੰਦਾ, ਬਹੁਤ ਵਧੀਆ ਰਿਸ਼ਤਾ।
ਤੁਹਾਡੀ ਲੜਾਈ ਤਾਂ ਨਹੀਂ ਹੋਈ ਵੀ ਦਰਾਣੀ ਜਠਾਣੀ?
ਨਾ ਨਾ, ਕਦੇ ਵੀ ਨਹੀਂ ਜੀ, ਕਦੇ ਨਹੀਂ ਜੀ।
ਕਿੱਥੇ ਹੈ ਦਰਾਣੀ ਤੁਹਾਡੀ ਜਠਾਣੀ?
ਆ ਵੇਖੋ ਜੀ, ਜਠਾਣੀ ਬੈਠੀ।
ਆਹ ਅੱਛਾ, ਸਤਿ ਸ਼੍ਰੀ ਅਕਾਲ ਆਂਟੀ।
ਹਾਂਜੀ।
ਲੜਾਈ ਤਾਂ ਨਹੀਂ ਹੋਈ ਕਿਤੇ?
ਨਹੀਂ ਜੀ।
ਮੈਨੂੰ ਤਾਂ ਲੱਗਦਾ ਵੈਸੇ ਲੜੇ ਹੋਏ ਹੋ।
ਨਹੀਂ ਜੀ। ਨਹੀਂ ਜੀ, ਕਦੀ ਨਹੀਂ ਲੜੇ।
ਮੈਂ ਸੱਚੀ ਜਾਣਦਾ, ਮੈਨੂੰ ਦੱਸਤਾ ਪਿੰਡ ਵਾਲਿਆਂ ਨੇ।
ਨਹੀਂ ਜੀ, ਕਦੀ ਨਹੀਂ ਲੜੇ ਅਸੀਂ। ਨਹੀਂ ਜੀ, ਜਿੰਨਾ ਮਰਜ਼ੀ ਸੋਚ ਲਾ।
ਸੱਚੀ ਗੱਲ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਨੇ ਜੀ?
ਠੀਕ ਠਾਕ।
ਇਹ ਲੜੀਆਂ ਨੇ ਦਰਾਣੀ ਜਠਾਣੀਆਂ ਕਿ ਨਹੀਂ?
ਚਲੋ ਜੀ, ਜੇ ਲੜਾਈ ਹੋਵੇ ਤੇ ਕੋਈ ਗੱਲ ਨਹੀਂ, ਫਿਰ ਕੀ ਘੜੀ ਵਿੱਚੋਂ ਦੀ ਫੇਰ ਮਿਲਣ ਲੱਗ ਪਈਦਾ।
ਲੜਾਈ ਚਿਰ ਬਾਅਦ ਹਨਾ।
ਲੜਾਈ ਦੀ ਕਿਹੜੀ ਗੱਲ ਆ?
ਹਾਂ। ਕੀ ਹਾਲ ਹੈ?
ਠੀਕ ਆ।
ਕਿੱਧਰ ਚੱਲਿਆ?
ਹੈ ਕਿੱਥੇ ਵੀ ਨਹੀਂ।
ਦੁਕਾਨ ਤੇ ਚੱਲਿਆ?
ਨਾ।
ਹੱਟੀ? ਸਾਈਕਲ ਆਉਂਦਾ ਕੈਂਚੀ ਕਿ ਵੈਹੀ ਰੋੜੀ ਫਿਰਦਾ?
ਆਂਦੀ ਆ।
ਆਉਂਦੀ ਕਿਵੇਂ ਆਉਂਦੀ? ਕਾਠੀ ਤੇ ਬਹਿ ਕੇ ਚਲਾਉਣਾ ਕਿ ਕੈਂਚੀ?
ਕੈਂਚੀ।
ਕਦੇ ਕਦੇ ਚਲਾਉਣਾ ਕਿ ਰੋਜ਼ ਹੀ?
ਹੈ ਕਦੇ ਕਦੇ।
ਤੇ ਘਰ ਦੇ ਕੁੱਟਦੇ ਨਹੀਂ ਤੈਨੂੰ?
ਨਾ।
ਕਦੇ ਕਦੇ ਕੁੱਟਦੇ ਹੋਣੇ ਆ? ਕਦੇ ਕਦੇ ਛਿੱਤਰ ਪਲੇਟ ਹੁੰਦੀ ਆ?
ਹਾਂ।
ਕਦੇ ਕਿੰਨੀ ਕੁ ਹੁੰਦੀ ਆ?
ਮੜਾ
ਹਾਂ, ਮਾੜਾ ਜਾਂਦਾ। ਚੱਪਲਾਂ ਨਾਲ ਕੁੱਟਦੇ ਆ ਕਾਹਦੇ ਨਾਲ?
ਚੱਪਲਾਂ।
ਚੱਪਲਾਂ। ਚੱਲ ਫਿਰ ਇੱਕ ਵਾਰੀ ਕੈਂਚੀ ਸਾਈਕਲ ਚਲਾ ਕੇ ਦਿਖਾ ਦੇ, ਚੱਲ ਫਿਰ। ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਪੋਤੀ ਹੈ ਕਿ ਪੋਤਾ?
ਪੋਤੀ ਹੈ ਜੀ।
ਪੋਤੀ ਹੈ। ਪੋਤੀ ਨੂੰ ਖਿਡਾਉਣ ਦਾ ਚਾਅ ਹੁੰਦਾ?
ਹਾਂ ਜੀ। ਹੋਰ
ਵੈਸੇ ਤਾਂ ਮਾਵਾਂ ਤੇ ਸੱਸਾਂ ਕਹਿੰਦੀਆਂ ਕਿ ਪੋਤਾ ਹੋਣਾ ਚਾਹੀਦਾ।
ਪੋਤਾ ਵੀ ਦਿਆ ਰੱਬ ਨੇ ਜੀ, ਦਿਆ। ਹਾਂ ਜੀ।
ਹਜੇ ਮੰਗ ਹੈ ਰੱਬ?
ਹਾਂ, ਮੰਗਿਆ ਜੀ ਰੱਬ।
ਪੋਤੀ ਨੂੰ ਪੋਤੇ ਵਾਂਗੂ ਪਾਲ ਲਓ।
ਪੋਤੀ ਵੀ ਜੋ ਦੋਏ ਪਾਲਾਂਗੇ ਜੀ।
ਅੱਛਾ, ਪਿਆਰ ਹੁੰਦਾ ਕਿ ਨਹੀਂ?
ਹਾਂ ਜੀ, ਪਿਆਰ ਹੁੰਦਾ ਹੀ ਹੈ।
ਪੂਰਾ ਪਿਆਰ?
ਹਾਂ ਜੀ।
ਤੇ ਜਦੋਂ ਇਹ ਨਾਨਕੇ ਚਲੀ ਜਾਂਦੀ ਹੈ ਫੇਰ?
ਜਦ ਵੀ ਆਂਦੇ ਜੀ ਪਿਆਰ ਆਂਦਾ ਹੈ।
ਨਹੀਂ, ਜਦੋਂ ਨਾਨਕੇ ਚਲੀ ਤੇ ਫੇਰ ਪਿਆਰ ਆਉਂਦਾ ਕਿ ਨਾਨਕੇ ਗਈ ਦਾ ਵੀ ਪਿਆਰ ਆਉਂਦਾ?
ਨਾ, ਜਦ ਵੀ ਆਂਦਾ ਜੀ, ਨਾਨਕੇ ਵੀ।
ਨਾਨਕੇ ਵੀ ਆਂਦਾ?
ਹਾਂ, ਨਾਨਕੇ ਵੀ ਆਂਦਾ।
ਕੀ ਹਾਲ ਹੈ ਵੀਰ ਤੇਰਾ?
ਠੀਕ ਆ।
ਇੱਕ ਪਿੰਡ ਦੀ ਬੋਲੀ ਆ ਤੁਹਾਡੇ ਵੀ, ਜਿਸ ਤਰ੍ਹਾਂ ਥਾਰੇ ਮਾਰੇ ਕੰਧੇ ਕੰਧੇ ਤੋਂ ਉਵੇਂ ਬੋਲ ਕੇ ਦਿਖਾ ਦੇ ਇੱਕ ਵਾਰੀ। ਮੈਨੂੰ ਪੁੱਛ ਕਿ ਕਿੱਥੋਂ ਆਏ ਹੋ?
ਕੜਾ ਦਾ ਰਿਹਾ।
ਕੜਾ ਦਾ ਰਿਹਾ।
ਕੜਾ
ਕਿੱਥੇ ਆ ਰਹੇ ਨੇ ਕਦੇ?
ਇੱਕ ਵਾਰੀ ਫੇਰ ਕਹਦੇ।
ਕੜਾ ਦਾ ਆਇਆ।
ਮੈਂ ਤਾਂ ਪਟਿਆਲੇ ਤੇ ਆਇਆ। ਪੁੱਛ ਕਾ ਕਾ ਕਰਨੇ ਆਇਆ?
ਕੀ ਕਰਨਾ ਰੇ?
ਕੀ ਹਾਲ ਹੈ?
ਠੀਕ ਹੈ ਜੀ।
ਕਿੱਕਲੀ ਆਹ ਕੀ ਖੇਡ ਰਹੇ ਹੋ ਤੁਸੀਂ? ਡਿੱਕਰੀ ਖਾਨਾ?
ਹਾਂਜੀ।
ਤੇ ਸਾਰਾ ਦਿਨ ਖੇਡਦੀ ਆ?
ਹਾਂਜੀ।
ਪੜ੍ਹਨ ਨਹੀਂ ਜਾਂਦੇ ਸਕੂਲੇ?
ਜਾਂਦੇ ਆ ਜੀ।
ਅੱਛਾ, ਤੇ ਕਿੱਕਲੀ ਆਉਂਦੀ? ਕਿੱਕਲੀ ਪਾਉਣੀ? ਕਿੱਕਲੀ ਕਲੀ ਪੱਗ ਮੇਰੇ ਵੀਰ ਦੀ।
ਹਾਂਜੀ। ਹਾਂਜੀ।
ਤੇ ਪਾ ਕੇ ਦਿਖਾ ਦੇ ਫਿਰ।
ਚੱਲ ਚੱਲ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ।
ਕੀ ਹਾਲ ਆ ਵੀਰ?
ਠੀਕ ਹੈ।
ਕਿਵੇਂ ਆ?
ਠੀਕ ਹੈ।
ਖੇਡਦੇ ਹੁੰਨੇ ਆ ਕਿ ਨਹੀਂ?
ਹਾਂਜੀ।
ਕਿੰਨਾ ਕੁ ਖੇਡਦੇ ਹੋ?
ਵੱਧ ਨਹੀਂ।
ਤੇ ਢਿੱਲਾ ਜਿਹਾ ਬੋਲਦਾ ਹੈ?
ਨਾ ਜੀ।
ਵੈਸੇ ਬਿਮਾਰ ਬਮੂਰ ਲੱਗਦਾ?
ਨਾ ਜੀ।
ਅੱਛਾ, ਕਿਹੜੀਆਂ ਕਿਹੜੀਆਂ ਖੇਡਾਂ ਖੇਡਦਾ?
ਕ੍ਰਿਕਟ, ਕਬੱਡ ਕਬੱਡੀ, ਥਰੋ ਬਾਲ।
ਅੱਛਾ, ਕਬੱਡੀ 'ਚ ਰੇਡ ਪਾਉਣਾ ਹੁੰਦਾ ਕਿ ਜਾਫੀ ਆ ਤੂੰ?
ਦੋਨੇ।
ਦੋਨੇ?
ਹਾਂਜੀ।
ਇਕੱਲਾ ਹੀ ਖੇਡਦਾ ਨਾ, ਇਕੱਲਾ ਹੀ ਰੇਡ ਪਾਇਆ ਉਹਨਾਂ, ਇਕੱਲਾ ਹੀ ਸਟਾਪ ਕਰਦਾ ਹੈ?
ਹਾਂਜੀ।
ਅੱਛਾ, ਡੰਡ ਲਾਉਣੇ ਆਉਂਦੇ ਡੰਡ?
ਹਾਂਜੀ।
ਤੈਨੂੰ ਆਉਂਦੇ ਡੰਡ ਲਾਉਣੇ?
ਹਾਂਜੀ।
ਲਾਓ ਫਿਰ ਦੋਨੇ ਡੰਡ, ਬੈਠ ਕੇ ਬੈਠਣ ਵਾਲੇ, ਠੀਕ ਹੈ? ਲੈ ਬਈ, ਦੇਖੋ ਵੀ ਕਿੰਨੇ ਡੰਡ ਲਾਉਂਦੇ। ਚੱਲ ਬਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਓਏ, ਥੱਕ ਹੀ ਨਹੀਂ ਰਹੇ ਉਹਦਾ। ਬਾਪੂ ਜੀ ਆ ਰਹੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਇਸ ਪਿੰਡ ਦਾ ਨਾਂ ਤੇਈਪੁਰ ਕਿਵੇਂ ਪਿਆ ਤੇ ਕਿਉਂ ਤੇਈਪੁਰ ਹੈ। ਆਓ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ, ਕਿੰਨੀ ਉਮਰ ਹੋ ਗਈ?
ਅੱਸੀ ਸਾਲ ਹੈ ਜੀ।
ਅੱਸੀ ਸਾਲ ਹੋ ਗਏ।
ਹਾਂਜੀ।
ਤੇ ਖੇਤੀਬਾੜੀ ਕਰਦੇ ਰਹੇ ਹੋ ਕਿ?
ਸਰਵਿਸ ਕਰਦਾ ਰਿਹਾ ਮੈਂ।
ਕਿਹੜੇ ਮਹਿਕਮੇ 'ਚ?
ਟੀਚਰ।
ਅਧਿਆਪਕ ਲੱਗੇ ਰਹੇ ਹੋ?
ਹਾਂਜੀ।
ਕਿਹੜੇ ਕਿ- ਕਿਹੜੇ ਸਕੂਲ 'ਚ ਰਹੇ ਹੋ?
ਮੈਂ ਜੀ ਜ਼ਿਆਦਾਤਰ ਚੌਵੀ ਪੱਚੀ ਸਾਲ ਦਾ ਆਪਣੇ ਪਿੰਡ 'ਚ ਹੀ ਰਿਹਾ।
ਇਸੇ ਪਿੰਡ 'ਚ?
ਹਾਂਜੀ, ਤੇ ਦਸ ਸਾਲਾਂ ਨਜ਼ਦੀਕ ਪਿੰਡ ਆ, ਉੱਥੇ ਰਿਹਾ ਕਾਂਗਥਲਾ।
ਜੀ। ਤੇ ਬਾਪੂ ਜੀ, ਜ- ਅ, ਇਸ ਪਿੰਡ ਦਾ ਨਾਂ ਤੇਈਪੁਰ ਹੈ।
ਹਾਂਜੀ।
ਤੇ ਕਿਉਂ ਪਿਆ ਤੇਈਪੁਰ?
ਦੇਖੋ ਜੀ, ਗੱਲ ਹੈ ਵੀ ਇਹਦਾ ਕੋਈ ਪੱਕਾ ਸਬੂਤ ਤਾਂ ਨਹੀਂ ਮੇਰੇ ਕੋਲ, ਪਰ ਇਹ ਆ ਵੀ ਇਹ ਇਲਾਕਾ ਜਿਹੜਾ ਸੀ ਸਰਦਾਰਾਂ ਦਾ ਸੀ।
ਜੀ।
ਪਟਿਆਲੇ ਦੇ ਸਰਦਾਰਾਂ ਦਾ। ਇਹ ਸਰਦਾਰ ਕਿਸ਼ਨ ਸਿੰਘ ਦਾ ਪਿੰਡ ਸੀ ਤੇਈਪੁਰ। ਹੋ ਸਕਦਾ ਉਹਦੇ ਬਾਈ, ਚੌਵੀ, ਪੱਚੀ, ਅਠਾਈ ਪਿੰਡ ਹੋਣ ਤੇ ਉਹਨਾਂ ਪਿੰਡਾਂ ਵਿੱਚੋਂ ਇਹਦਾ ਨੰਬਰ ਤੇਈਆਂ ਹੋਵੇ।
ਜੀ।
ਹੋ ਸਕਦਾ ਇਹ ਗੱਲ।
ਹੋ ਸਕਦਾ, ਹਾਂ।
ਹਾਂਜੀ।
ਜੀ।
ਜਾਂ ਦੂਸਰੀ ਗੱਲ ਇਹ ਆ ਵੀ ਮੈਂ ਸੁਣਿਆ ਸੀ ਵੀ ਅਸਾਮ ਸਟੇਟ ਵਿੱਚ ਇੱਕ ਜ਼ਿਲ੍ਹਾ ਹੈ ਤੇਈਪੁਰ।
ਤੇਈਪੁਰ।
ਹਾਂਜੀ।
ਜੀ।
ਉਸ ਹੋ ਸਕਦਾ ਉੱਥੋਂ ਕੋਈ ਆਦਮੀ ਇੱਥੇ ਕੋਈ ਵਸਿਆ ਹੋਵੇ ਕਿਸੇ ਟਾਈਮ ਆ ਕੇ, ਔਰ ਉਹਨੇ ਆਪਣੇ ਉਸ ਇਲਾਕੇ ਦਾ ਨਾਂ ਇੱਥੇ ਰੱਖ ਦਿੱਤਾ ਹੋਵੇ। ਜਿਵੇਂ ਕਿ ਸਾਡੇ ਬਜ਼ੁਰਗ ਅੰਮ੍ਰਿਤਸਰ ਚੋਂ ਗਏ ਸੀ।
ਜੀ।
ਇੱਥੇ ਸਾਡਾ ਪਿੰਡ ਜਿਹੜਾ ਅੰਮ੍ਰਿਤਸਰ ਚੋਂ ਮਰਾਣਾ ਹੈ।
ਜੀ।
ਇੱਕ ਤਰਸਿੱਕਾ ਹੈ, ਤਾਂ ਸਾਡੇ ਬਜ਼ੁਰਗ ਤਰਸਿੱਕੇ ਤੋਂ ਮਰਾਣੇ ਤੋਂ ਗਏ ਸੀ, ਤਾਂ ਉਹਨਾਂ ਨੇ ਜਾ ਕੇ ਜ਼ਿਲ੍ਹਾ ਸਿਆਲਕੋਟ ਵਿੱਚ ਆਪਣਾ ਮਰਾਣਾ ਪਿੰਡ ਹੀ ਵਸਾਇਆ, ਤਰਸਿੱਕੇ ਵਾਲਿਆਂ ਨੇ ਤਰਸਿੱਕਾ ਵਸਾਇਆ।
ਜੀ।
ਤਾਂ ਉਹਦੇ ਤੋਂ ਮੈਂ ਕਹਿੰਦਾ ਵੀ ਹੋ ਸਕਦਾ ਕਿਤੇ ਉਹ ਜਿਹੜਾ ਤੇਈਪੁਰ ਜ਼ਿਲ੍ਹੇ ਦਾ ਕੋਈ ਬੰਦਾ ਕਿਸੇ ਨਾ ਅਸਾਮ ਦਾ ਜ਼ਿਲ੍ਹਾ ਤੇਈਪੁਰ ਹੈ, ਕੋਈ ਕਿਸੇ ਟਾਈਮ ਕੋਈ ਬੰਦਾ ਆਇਆ ਹੋਵੇ ਤੇ ਆਪਣੇ ਇਲਾਕੇ ਨਾਲ, ਆਪਣੇ ਪਿੰਡ ਨਾਲ ਪ੍ਰੇਮ ਤੇ ਜੜ ਹੁੰਦੀ ਹੈ, ਉਹਨੇ ਇਹਦਾ ਨਾਂ ਸ਼ਾਇਦ ਇਸ ਤਰ੍ਹਾਂ ਰੱਖ ਦਿੱਤਾ ਹੋਵੇ।
ਜਿਹੜਾ ਅਸਾਮ ਜੀ। ਜੀ। ਪਿੰਡ ਦੇਖ ਰਹੇ ਆ ਜੀ ਤੇਈਪੁਰ।
ਤੇ ਤੇਈਪੁਰ ਪਿੰਡ ਦੇ ਆਪਾਂ ਨਜ਼ਾਰੇ ਦੇਖੇ, ਪਿੰਡ ਨੂੰ ਘੁੰਮਿਆ, ਪਿੰਡ ਦੇ ਲੋਕਾਂ ਨਾਲ, ਬੱਚਿਆਂ ਨਾਲ ਬਹੁਤ ਸਾਰੀਆਂ ਕੀਤੀਆਂ ਗੱਲਾਂ। ਸੱਥ ਜੁੜੀ ਹੋਈ ਹੈ, ਤਾਸ਼ ਵੀ ਖੇਡੀ ਜਾ ਰਹੀ ਹੈ। ਬਹੁਤ ਘੱਟ ਪਿੰਡ ਨੇ ਜਿੱਥੇ ਆਪਾਂ ਤਾਸ਼ ਖੇਡਣ ਵਾਲੇ ਬਜ਼ੁਰਗ ਜਾਂ ਨੌਜਵਾਨ ਦੇਖਦੇ ਹਾਂ, ਕਿਉਂਕਿ ਅੱਜ ਕੱਲ੍ਹ ਨੌਜਵਾਨ ਤਾਂ ਮੋਬਾਈਲਾਂ ਤੇ ਲੱਗੇ ਹੋਏ ਨੇ ਵੱਖ-ਵੱਖ ਤਰ੍ਹਾਂ ਦੀਆਂ ਗੇਮਾਂ ਖੇਡਣ, ਤੇ ਬਜ਼ੁਰਗਾਂ ਨੂੰ ਇੰਨੀ ਵਿਹਲ ਨਹੀਂ ਹੈ, ਕੰਮਾਂ ਕਾਰਾਂ ਦੇ ਵਿੱਚ ਵੀ ਉਲਝੇ ਹੋਏ ਨੇ ਕਿ ਸੱਥ ਵਿੱਚ ਬੈਠਣ ਦਾ ਟਾਈਮ ਨਹੀਂ ਹੈ। ਪਰ ਸੱਥਾਂ ਜਿਹੜੀਆਂ ਉਹ ਵਿਚਾਰਾਂ ਲਈ ਹੁੰਦੀਆਂ ਸੀਗੀਆਂ ਕਿ ਸਰਕਾਰਾਂ ਕੀ ਸੋਚਦੀਆਂ ਨੇ, ਕੀ ਕਰਦੀਆਂ ਨੇ, ਕਿਹੜੇ ਕੰਮ ਸਰਕਾਰਾਂ ਨੇ ਨਹੀਂ ਕੀਤੇ, ਉਹਨਾਂ ਵਿਚਾਰਾਂ ਦੇ ਲਈ ਸੱਥਾਂ ਜਿਹੜੀਆਂ ਹੁੰਦੀਆਂ ਸੀ ਕਿ ਲੋਕ ਬੈਠ ਕੇ, ਬਜ਼ੁਰਗ ਬੈਠ ਕੇ ਵਿਚਾਰਾਂ ਕਰਨ, ਅਖਬਾਰਾਂ ਪੜ੍ਹਨ। ਇਹ ਤੇਈਪੁਰ ਦੀ ਸੱਥ ਜੁੜੀ ਹੋਈ ਹੈ, ਇੱਥੇ ਬਜ਼ੁਰਗਾਂ ਨਾਲ ਕਰਦੇ ਹਾਂ ਗੱਲਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੁਝ ਬਦਲਦਾ ਲੋਕਾਂ ਦਾ ਕਿ ਨਹੀਂ ਬਦਲਦਾ?
ਨਹੀਂ ਬਦਲਦਾ ਜੀ।
ਕੀ ਕੁਝ ਵੀ ਨਹੀਂ ਬਦਲਦਾ?
ਨਾ, ਉੱਥੇ ਉੱਥੇ ਖਲੋਤਾ ਬਸ।
ਉੱਥੇ ਉਲਝਿਆ ਰਹਿੰਦਾ।
ਹੋਰ ਹੋਰ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਦਲਿਆ ਕੁਝ ਕਿ ਨਹੀਂ ਬਦਲਿਆ?
ਕੁਛ ਨਹੀਂ ਜੀ ਬਦਲਿਆ ਸਾਡੇ ਤੇ ਇਲਾਕੇ ਦਾ, ਤਈਪੁਰ ਦਾ, ਠੀਕ ਹੈ ਨਾ? ਵੇਖੋ, ਕੋਈ ਸੜਕ ਨਹੀਂ ਬਣੀ ਜਿਉਂ ਬਾਦਲ ਸਰਕਾਰ ਗਈ ਹੈ, ਸਾਰੀਆਂ ਸੜਕਾਂ ਪੁੱਟ ਕੇ ਰੱਖ ਦਿੱਤੀਆਂ ਨੇ, ਠੀਕ ਹੈ ਨਾ? ਗਰੀਬ ਨੇ ਕਿਸੇ ਨੇ ਧੀ ਪੁੱਤਰ ਵਿਆਹਣਾ ਹੁੰਦਾ ਹੈ, ਇਹਨਾਂ ਪਹਿਲਾਂ ਕਿਸੇ ਨੇ ਕਰਜ਼ਾ ਦੇਣਾ ਸੀ, ਥੋੜਾ ਬਹੁਤਾ ਦੇਣਾ ਸੀ, ਇਹਨਾਂ ਪਹਿਲਾਂ ਲੋਕਾਂ ਦੇ ਯਾਰ ਕਰਕੇ ਛੱਡ ਦਿੱਤਾ ਹੈ ਇਹ ਸਰਕਾਰ ਨੇ। ਬਈ ਇੰਨੇ ਨੇ ਜਿੰਨੇ ਦਸ ਹਜ਼ਾਰ ਲੱਖ ਦੇਣਾ ਸੀ, ਉਹਨੇ ਮੁਫਤ, ਸਾਡਾ ਮੁਫਤ ਹੋ ਜਾਣਾ, ਉਹਨੇ ਪੰਦਰਾਂ ਲੱਖ ਲਿਖਾ ਕੇ ਦਿੱਤਾ ਇਹਨਾਂ ਨੂੰ, ਠੀਕ ਹੈ ਨਾ? ਕਿਸੇ ਨੇ ਧੀ ਪੁੱਤਰ ਵਿਆਹਣਾ ਹੁੰਦਾ, ਕਿਸੇ ਨੇ ਕੁਛ ਕਰਨਾ, ਇਹਨਾਂ ਤਾਂ ਸਾਰਿਆਂ ਨੂੰ ਅੰਜ ਕਰ ਦਿੱਤਾ ਵੀ ਜਾਂ ਪੱਲੀ ਕਿਸੇ ਦੇ ਕੱਖ ਨਹੀਂ। ਦੱਸੋ, ਸਾਡੇ ਇਲਾਕੇ 'ਚ ਕਿਹਦਾ ਕਰਜ਼ਾ ਮਾਫ ਹੋਇਆ ਜਾਂ ਕੋਈ ਕੋਈ ਗੱਲ? ਸਾਨੂੰ ਤਿੰਨ ਸਾਲ ਹੋ ਗਏ ਨੇ, ਸਾਡੀਆਂ ਸੜਕਾਂ ਨਾ ਖਨੌਰੀ ਜਾਣ ਨੂੰ, ਨਾ ਸਾਗਰੇ ਜਾਣ ਨੂੰ, ਨਾ ਠਰਵੇ ਜਾਣ ਨੂੰ।
ਮਤਲਬ ਕਿਤੇ ਵੀ ਜਾਣ ਨੂੰ ਕੋਈ ਸੜਕ ਸਾਫ਼ ਨਹੀਂ।
ਜਵਾਕ ਬਿਮਾਰ ਹੋ ਜਾਂਦਾ, ਕੋਈ ਜੀ ਬਿਮਾਰ ਹੋ ਜਾਂਦਾ, ਕਿਤੇ ਰਾਤ ਨੂੰ ਲੱਗਣਾ ਔਖਾ ਹੈ, ਠੀਕ ਹੈ ਨਾ? ਇੱਥੇ ਲੈ ਕੇ ਪੱਠੇ ਲੈਣ ਜਾਈਦੇ ਤੇ ਡੰਗਰ ਨਹੀਂ ਤੁਰ ਕੇ ਜਾ ਸਕਦਾ ਪੈਲੀ ਦੇ ਵਿੱਚ।
ਤੇ ਬੰਦਾ ਕਿੱਥੋਂ ਜਾਊਗਾ?
ਹਾਂ, ਬੰਦਾ ਕਿੱਥੋਂ ਜਾਏਗਾ? ਜਾ ਕੇ ਵੇਖ ਲਓ, ਤਿੰਨ ਸਾਲ ਹੋ ਗਏ ਨੇ ਸੜਕ ਪੁੱਟੀ ਪਈ ਨੂੰ, ਕੋਈ ਇੱਥੇ ਆਣ ਕੇ ਵੇਂਹਦਾ ਹੀ ਨਹੀਂ ਪਿਆ ਬੰਨੇ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਖੇਤੀ ਕਰਨੇ ਆ।
ਖੇਤੀ ਕਰਦੇ ਹੋ?
ਹਾਂ।
ਡਰਾਈਵਰੀ ਤਾਂ ਨਹੀਂ ਕੀਤੀ ਕਦੇ?
ਨਾ ਨਾ, ਟਰੈਕਟਰ ਦੀ ਡਰਾਈਵਰੀ ਸਾਡਾ ਵੱਡਾ ਭਾਈ ਆ।
ਹੈਂ, ਟਰੈਕਟਰ ਦੀ ਡਰਾਈਵਰੀ? ਵੱਡਾ ਭਾਈ ਕਰਦੇ। ਤੁਸੀਂ?
ਹਾਂ, ਅਸੀਂ ਵਿਹਲੇ ਪਹਿਲਾਂ ਬਸ ਟਰੈਕਟਰ ਦੇ ਪੱਠੇ ਪੁੱਠੇ ਲੈ ਦੇ, ਹੋਰ ਖੇਤੀਬਾੜੀ।
ਮਗਰ ਮਗਰ ਬੈਠਦੇ ਟਰੈਕਟਰ ਦੇ? ਲਿਆਉਣੇ ਆ ਕਿ ਰੇੜਾ ਗੱਡੀ ਰੱਖਿਆ?
ਗੱਡਾ ਢੱਗੇ ਵਾਲਾ, ਝੋਟੇ ਵਾਲਾ। ਬਾਕੀ ਹੋਰ ਕੋਈ ਪ੍ਰੋਬਲਮ ਨਹੀਂ। ਪਿੰਡ ਦਾ ਸਰਪੰਚ ਹੀ ਸੰਮਤੀ ਨੇ ਬਣਾਇਆ ਕੋਈ ਝਗੜਾ ਨਹੀਂ ਇੱਥੇ, ਕੁਛ ਨਹੀਂ ਹੈਗਾ।
ਜੀ। ਤੇ
ਪਰ ਬਾਕੀ ਇੰਨੀ ਪ੍ਰੋਬਲਮ ਬੜੀ ਆ, ਪੰਜ ਸੜਕਾਂ ਸਾਡੇ ਪਿੰਡ ਨੂੰ ਲੱਗਦੀਆਂ, ਜਿਹੜੀ ਇੱਕ ਵੀ ਨਹੀਂ ਚੱਲਦੀ, ਖਨੌਰੀ ਜਾਣ ਲਈ ਇੱਕ ਵੀ ਨਹੀਂ ਕੋਈ ਵੀ ਨਹੀਂ।
ਚੱਲਦੀ ਨਹੀਂ ਸੜਕ ਕੋਈ?
ਇੱਕ ਬਣਨ ਲੱਗੀ ਸੀ, ਉਹ ਵੀ ਅੱਧ ਚੜ ਗਈ।
ਮਤਲਬ ਬੱਟੇ 'ਚ ਪਾ ਕੇ ਛੱਡਤਾ ਵਿੱਚ
ਰੋੜੇ ਪਾ ਕੇ ਸਾਰੀ, ਉੱਦਾਂ ਹੀ ਰੋੜਾ ਵੀ ਉੱਡ ਗਿਆ।
ਨਹਿਰੀ ਪਾਣੀ ਦਾ ਬਹੁਤ ਜੀ।
ਨਹਿਰੀ ਪਾਣੀ ਤਾਂ ਸਾਡੇ ਹੈ ਹੀ ਕੋਈ ਨਹੀਂ।
ਅੱਛਾ ਜੀ, ਪੁਰਾਣੇ ਸਮੇਂ ਦੀ ਆਪਾਂ ਜੇ ਗੱਲ ਕਰੀਏ, ਜਿਵੇਂ ਸੱਥ ਜੁੜੀ ਹੋਈ ਆ, ਪੁਰਾਣੇ punjab ਦੇ ਵਿੱਚ ਇਸ ਤਰ੍ਹਾਂ ਸੱਥਾਂ ਜੁੜਦੀਆਂ ਸੀਗੀਆਂ ਤੇ ਪੁਰਾਣੇ ਸਮੇਂ ਦੇ ਵਿੱਚ ਲੱਸੀ, ਦੁੱਧ, ਦਹੀਂ ਹੁੰਦਾ ਸੀਗਾ। ਜੇ ਆਪਾਂ ਇੱਥੇ ਤਿੰਨ ਚੀਜ਼ਾਂ ਰੱਖ ਦਈਏ, ਲੱਸੀ, ਦੁੱਧ, ਦਹੀਂ ਤੇ ਨਾਲ ਠੰਡਾ ਰੱਖ ਦਈਏ, ਤਾਂ ਕੀ ਚੀਜ਼?
ਸਾਰੇ ਮੱਝਾਂ ਵੇਚੀ ਜਾਂਦੇ ਆ, ਹੁਣ ਦੁੱਧ ਕਿੱਥੋਂ ਰੱਖਣਾ? ਸਿੱਧੀ ਗੱਲ ਹੈ।
ਨਹੀਂ, ਜੇ ਹੁਣ ਤੁਹਾਡੇ ਸਾਹਮਣੇ ਨਹੀਂ, ਜੇ ਤੁਹਾਡੇ ਸਾਹਮਣੇ ਪਿਆ ਹੋਵੇ ਦੁੱਧ ਪਿਆ ਹੋਵੇ, ਲੱਸੀ ਪਈ ਹੋਵੇ ਤੇ ਇੱਕ ਪਾਸੇ ਉਹ ਜਿਹੜਾ ਠੰਡਾ ਹੁੰਦਾਗਾ, ਬੱਤਾ ਜਿਹਨੂੰ ਕਹਿੰਦੇ ਆ, ਉਹ ਪਿਆ ਹੋਵੇ, ਕੋਲਡ ਡਰਿੰਕ, ਉਹ ਚੋਂ ਕਿਹੜੀ ਚੀਜ਼ ਪੀਓਗੇ ਤੁਸੀਂ?
ਮੱਝ ਤੇ ਰੱਖਦਾ ਨਹੀਂ। ਫਿਰ ਤੇ ਆਪੇ ਜੀ ਕਰਦਾ, ਬਹੁਤਾ ਲੱਸੀ ਪੀਂਦੇ ਨੇ।
ਨਹੀਂ, ਤੁਸੀਂ ਲੱਸੀ ਪੀਓਗੇ ਕਿ ਠੰਡਾ ਪੀਓਗੇ?
ਲੱਸੀ।
ਲੱਸੀ ਪੀਓਗੇ?
ਨਾ।
ਇਸ ਪਿੰਡ ਦੇ ਨੌਜਵਾਨ ਸਰਪੰਚ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਨੇ, ਸੰਦੀਪ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਕੀ ਵਿਕਾਸ ਦਾ ਕੰਮ ਕੀਤਾ, ਅੱਗੇ ਉਹ ਕੀ ਸੋਚਦੇ ਨੇ, ਕਿਉਂਕਿ ਕੁਝ ਕੁ ਸਾਲ ਹੀ ਰਹਿ ਗਏ ਨੇ ਜੀ ਤੇ ਕਿਹੜੇ-ਕਿਹੜੇ ਕੰਮ ਉਹਨਾਂ ਨੇ ਅੱਗੇ ਸੋਚੇ ਹੋਏ ਨੇ ਕਿ ਪਿੰਡ ਦੇ ਵਿਕਾਸ ਦੇ ਵਿੱਚ ਉਹ ਕਰਨਗੇ। ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਿੰਡ ਵਾਲਿਆਂ ਦੇ ਬਹੁਤ ਸਾਰੇ ਲਾਂਭੇ ਨੇ ਨਵੀਂ ਸਰਕਾਰ ਤੋਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਾਡੇ ਪਿੰਡ ਸਾਰੇ ਵੱਲੋਂ ਬਹੁਤ-ਬਹੁਤ ਸਵਾਗਤ ਤੇ ਜੀ ਆਇਆਂ ਨੂੰ। ਹਾਂਜੀ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਲਾਂਭੇ ਨੇ ਪਿੰਡ ਵਾਲਿਆਂ ਵੱਲੋਂ, ਲਾਂਭੇ ਸਰਕਾਰਾਂ ਤੋਂ ਨੇ, ਪਰ ਸਾਡਾ ਜਿਹੜਾ ਪਿੰਡ ਦੇ ਵਿੱਚ ਭਾਈਚਾਰਾ ਉਹ ਕਿਸੇ ਵੀ ਪਾਰਟੀ ਨਾਲ ਹੋਵੇ, ਰਿਲੇਟਡ ਹੋਵੇ, ਅਸੀਂ ਕਿਸੇ ਵੀ ਉਹ ਉਹਦੇ ਵਿੱਚ ਨਹੀਂ ਆਉਂਦੇ, ਪਾਰਟੀਬਾਜ਼ੀ 'ਚ ਨਹੀਂ ਆਉਂਦੇ। ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਮੈਨੂੰ ਚੁਣਿਆ ਔਰ ਮੈਂ ਵੀ ਨਹੀਂ ਪਾਰਟੀਬਾਜ਼ੀ ਦੇ ਵਿੱਚ ਪੈਣਾ ਚਾਹੁੰਦਾ। ਕੋਈ ਵੀ ਸਰਕਾਰ ਜਿਹੜਾ ਸਾਡਾ ਕੰਮ ਕਰੂਗੀ ਉਹਨੂੰ ਅਸੀਂ ਵੋਟਾਂ ਦਾਂਗੇ, ਜਿਹੜਾ ਸਰਕਾਰ ਸਾਡਾ ਨਾ ਕੰਮ ਕਰੂਗੀ ਉਹਨੂੰ ਵੋਟਾਂ ਬਿਲਕੁਲ ਨਹੀਂ ਦਿੰਦੇ। ਸਾਰੇ ਪਿੰਡ ਦਾ ਇਕੱਠ ਕਰਕੇ ਵੋਟਾਂ ਦਿਆਂਗੇ ਅਸੀਂ, ਜਿਹੜੀ ਵੀ ਸਰਕਾਰ ਸਾਡਾ ਕੰਮ ਕਰੂਗੀ।
ਜੀ, ਜਿੱਥੇ ਸੜਕਾਂ ਦੀ ਗੱਲ ਕਹਿ ਰਹੇ ਨੇ ਪਿੰਡ ਦੇ ਲੋਕ, ਬਹੁਤ ਸਾਰੇ ਪਿੰਡ ਦੇ ਲੋਕਾਂ ਦਾ ਸਿਰਫ ਇੱਕ ਹੀ ਦੁੱਖ ਆ ਕਿ ਸੜਕਾਂ ਜਿਹੜੀਆਂ ਸਾਫ਼ ਸੁਥਰੀਆਂ ਨਹੀਂ, ਤਾਂ ਤੁਸੀਂ ਸਰਕਾਰ ਦੇ ਨਾਲ ਕਿਸ ਤਰ੍ਹਾਂ ਦਾ ਰਾਬਤਾ ਬਣਾ ਰਹੇ ਹੋ ਕਿ ਸਾਡੇ ਪਿੰਡ ਦੀਆਂ ਸੜਕਾਂ ਜਿਹੜੀਆਂ ਸਾਫ਼ ਸੁਥਰੀਆਂ ਹੋਣ ਤਾਂ ਕਿ ਮੁਸ਼ਕਲਾਂ ਨਾ ਆ ਸਕਣ?
ਬਿਲਕੁਲ ਜੀ, ਇਹ ਸੜਕਾਂ ਦੀ ਸਾਡੀ ਪ੍ਰੋਬਲਮ ਹੈਗੀ ਆ, ਅੱਜ ਦੀ ਨਹੀਂ ਹੈਗੀ, ਦਸ ਸਾਲ ਪੰਦਰਾਂ ਸਾਲ ਪਹਿਲਾਂ ਦੀ ਪ੍ਰੋਬਲਮ ਹੈ। ਦਸ ਸਾਲ ਪਹਿਲਾਂ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ, ਕਿਸੇ ਨੇ ਸਾਡੇ ਵੱਲ ਵੇਖਿਆ ਨਹੀਂ ਹੈਗਾ ਆ ਕੇ, ਬਾਰਡਰ ਏਰੀਆ ਹੋਣ ਕਰਕੇ। ਹੁਣ ਵੀ ਤਿੰਨ ਸਾਲ ਕਾਂਗਰਸ ਸਰਕਾਰ ਨੂੰ ਹੋ ਗਈ, ਬਿਲਕੁਲ ਸਹੀ ਗੱਲ ਹੈ ਇਹਨਾਂ ਦੀ, ਹੁਣ ਵੀ ਕਿਸੇ ਨੇ ਗੌਰ ਨਹੀਂ ਕੀਤੀ। ਹੁਣ ਰੋੜਾ ਪੈਣਾ ਸ਼ੁਰੂ ਹੋਇਆ ਸਾਡੇ ਔਰ ਸਾਨੂੰ ਆਸ ਦਵਾਈ ਗਈ ਹੈ ਹੁਣ ਐਮ ਐਲ ਏ ਸਾਹਿਬ ਵੱਲੋਂ ਵੀ, ਮਹਾਰਾਣੀ ਸਾਹਿਬ ਵੱਲੋਂ ਵੀ, ਕਿ ਅਪ੍ਰੈਲ ਦੇ ਵਿੱਚ ਲੁੱਕ ਪੈ ਜਾਏਗੀ।
ਜੀ, ਜਿੱਥੇ ਨੌਜਵਾਨਾਂ ਦੀ ਆਪਾਂ ਗੱਲ ਕਰੀਏ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਕੁਰਾਹੇ ਪਈ ਹੋਈ ਹੈ ਕੁਛ, ਤੇ ਕੁਛ ਨੂੰ ਨੌਕਰੀਆਂ ਨਹੀਂ ਮਿਲ ਪਾ ਰਹੀਆਂ, ਤੇ ਤੁਸੀਂ ਪਿੰਡ ਦੇ ਨੌਜਵਾਨਾਂ ਲਈ ਕੀ ਕਰ ਰਹੇ ਹੋ? ਨੌਜਵਾਨ ਪੀੜ੍ਹੀ ਲਈ ਕੋਈ ਜਿੰਮ, ਕੋਈ ਸਟੇਡੀਅਮ ਜਾਂ ਕੋਈ ਲਾਇਬ੍ਰੇਰੀ ਬਣਾ ਰਹੇ ਹੋ ਪਿੰਡ ਦੇ ਵਿੱਚ?
ਹਾਂਜੀ, ਸਟੇਡੀਅਮ ਸਾਡੇ ਪਿੰਡ ਦੇ ਵਿੱਚ ਪਹਿਲਾਂ ਬਣਿਆ ਹੋਇਆ, ਉਹਨੂੰ ਹੀ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਬਣਾ ਰਹੇ ਹਾਂ। ਹੁਣ ਅੱਗੋਂ ਮਹਾਰਾਣੀ ਸਾਹਿਬ ਕੋਲ ਮੰਗ ਰੱਖੀ ਹੈ ਉਹਦੀ ਕਿ ਉਹਦੇ ਵਾਸਤੇ ਸਾਨੂੰ ਖੇਡਾਂ ਦਾ ਸਮਾਨ ਦਿੱਤਾ ਜਾਵੇ। ਖੇਡਾਂ ਦਾ ਸਮਾਨ ਕੋਈ ਨਹੀਂ ਹੈਗਾ, ਸਟੇਡੀਅਮ ਬਣਿਆ ਹੋਇਆ, ਉਹਦੇ 'ਚ ਖੇਡਣ ਲਈ ਕੋਈ ਵੀ ਸਮਾਨ ਨਹੀਂ ਹੈਗਾ ਬੱਚਿਆਂ ਦੇ ਕੋਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਮੁਸ਼ਕਲਾਂ ਨੇ ਘੱਗਰ ਵੱਲੋਂ?
ਸਰ, ਹੁਣ ਤਾਂ ਸਾਨੂੰ ਘੱਗਰ ਦੀ ਇੰਨੀ ਕੋਈ ਮੁਸ਼ਕਲ ਨਹੀਂ, ਕਿਉਂਕਿ ਪਹਿਲੋਂ ਸਾਡੇ ਤਰਾਨਵੇਂ, ਚੁਰਾਨਵੇਂ, ਅਠਾਸੀ ਇਹਨਾਂ ਸਾਲਾਂ ਦੇ ਵਿੱਚ ਸਾਡੇ ਪਾਣੀ ਆਉਂਦਾ ਹੁੰਦਾ ਸੀ। ਉਸ ਤੋਂ ਬਾਅਦ ਘੱਗਰ ਦਾ ਬੰਨ੍ਹ ਵੱਝਿਆ ਗਿਆ। ਹੁਣ ਸਾਡੇ ਇਹ ਪ੍ਰੋਬਲਮ ਹੈ ਕਿ ਇੱਕ ਤੇ ਇਸ ਘੱਗਰ ਦੇ ਵਿੱਚ ਗੰਦਾ ਫੈਕਟਰੀਆਂ ਦਾ ਪਾਣੀ ਆਉਂਦਾ ਹੈ। ਪਾਣੀ ਇਹਦੇ ਵਿੱਚ ਜੇ ਪ੍ਰੋਪਰ ਛੱਡਿਆ ਜਾਵੇ, ਸਾਡੇ ਜਿਹੜੇ ਇਸ ਏਰੀਏ ਦਾ ਵਾਟਰ ਲੈਵਲ ਹੈ ਉਹ ਬਹੁਤ ਘੱਗਰ ਕਾਰਨ ਬਹੁਤ ਨੀਵਾਂ ਜਾ ਰਿਹਾ। ਜੇ ਇਹਦੇ 'ਚ ਪ੍ਰੋਪਰ ਪਾਣੀ ਹੋਵੇ, ਸਾਡੇ ਇਸ ਏਰੀਏ 'ਚ ਸੇਮ ਉਹਦਾ ਸੇਮ ਜਿਹੜਾ ਦੂਰ ਖਿੱਚ ਕੇ ਲਿਜਾ ਰਿਹਾ ਪਾਣੀ ਉਹ ਸੇਮ ਆ ਜਾਵੇ, ਸਾਡੇ ਜਿਹੜੇ ਚੋਏ ਨੇ ਉਹ ਉੱਤੇ ਆ ਜਾਣ। ਸਾਡੀ ਸਰਕਾਰ ਅੱਗੇ ਇਹੋ ਹੀ ਬੇਨਤੀ ਹੈ ਕਿ ਇਹ ਘੱਗਰ ਦੇ ਵਿੱਚ ਜਿਹੜਾ ਗੰਦਾ ਫੈਕਟਰੀਆਂ ਦਾ ਪਾਣੀ ਪ੍ਰਦੂਸ਼ਣ ਵਾਲਾ ਹੈ ਉਹਨੂੰ ਰੋਕ ਕੇ ਇਹਦੇ 'ਚ ਕਿਤੋਂ ਨਹਿਰੀ ਪਾਣੀ ਚੰਗਾ ਪਾਇਆ ਜਾਵੇ, ਕਿਉਂਕਿ ਸਾਡੇ ਏਰੀਏ ਵਿੱਚ ਵੀ ਅਸੀਂ ਉਹੀ ਘੱਗਰ ਦਾ ਪਾਣੀ ਚੁੱਕ ਕੇ ਆਪਣੀਆਂ ਫਸਲਾਂ ਨੂੰ ਲਾਈਏ ਤੇ ਸਾਡਾ ਇਹ ਘੱਗਰ ਕੁਝ ਫਾਇਦਾ ਕਰ ਸਕੇ, ਜਿਹੜਾ ਇਹਨੇ ਸਾਨੂੰ ਅੱਜ ਤੋਂ ਕਈ ਸਾਲ ਪਹਿਲੋਂ ਸਾਡਾ ਇਹ ਨੁਕਸਾਨ ਕਰਦਾ ਰਿਹਾ। ਅਸੀਂ ਇਹ ਤੋਂ ਕੁਝ ਫਾਇਦਾ ਲੈਣਾ ਚਾਹੁੰਦੇ ਹਾਂ ਵੀ ਇਹ ਸਾਡੀ ਸਰਕਾਰ ਅੱਗੇ ਪੁਰਜੋਰ ਅਪੀਲ ਹੈ ਵੀ ਇਹਦੇ 'ਚ ਕੋਈ ਪ੍ਰੋਪਰ ਪਾਣੀ ਵਧੀਆ ਛੱਡ ਕੇ ਇਹ ਸਾਨੂੰ ਇਹਦੀ ਕੋਈ ਸਹੂਲਤ ਦਿੱਤੀ ਜਾਵੇ।
ਅੱਜ ਆਪਾਂ ਦੇਖਿਆ ਜੀ ਤੇਈਪੁਰ ਪਿੰਡ, ਤੇਈਪੁਰ ਪਿੰਡ ਦੇ ਲੋਕਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ। ਸਰਕਾਰਾਂ ਇੱਥੋਂ ਤੱਕ ਕਦ ਪਹੁੰਚਦੀਆਂ ਨੇ, ਕਦੋਂ ਵਿਕਾਸ ਹੁੰਦਾ, ਕਦੋਂ ਸੜਕਾਂ ਬਣਦੀਆਂ ਨੇ। ਇਹ ਤੁਹਾਡੇ ਪਿੰਡ ਦੇ ਵੀ ਹੋ ਸਕਦੇ ਨੇ ਮਸਲੇ, ਤੁਹਾਡੇ ਪਿੰਡ ਦੇ ਵੀ ਹੋ ਸਕਦੇ ਨੇ ਦੁੱਖ ਤਕਲੀਫ। ਤੁਹਾਡੇ ਪਿੰਡ ਵੀ ਆਏਗੀ ਸੱਥ ਦੀ ਟੀਮ ਤੇ ਕਰੇਗੀ ਤੁਹਾਡੇ ਦੁੱਖਾਂ ਦੀ ਗੱਲ। ਜੇਕਰ ਤੁਸੀਂ ਸਾਡੀ ਟੀਮ ਨੂੰ ਆਪਣੇ ਪਿੰਡ ਬੁਲਾਉਣਾ ਚਾਹੁੰਦੇ ਹੋ, ਸਾਡਾ ਨੰਬਰ ਤੁਹਾਡੇ ਟੀਵੀ ਤੇ ਆ ਰਿਹਾ, ਤੁਸੀਂ ਸਾਡਾ ਨੰਬਰ ਡਾਇਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਪਿੰਡ ਆਏਗੀ ਤੇ ਕਰੇਗੀ ਗੱਲਾਂ। ਆਓ ਫਿਰ ਦੇਖਦੇ ਹਾਂ ਅਗਲੇ ਪਿੰਡ ਦੀਆਂ ਸਮੱਸਿਆਵਾਂ।